ਜਿੰਨੀਆਂ ਜ਼ਮੀਨਾਂ ਚੁਣੀਆਂ ਜਾ ਰਹੀਆਂ, ਉਹ ਸਾਰੀਆਂ ਮਤਲਬ ਝੋਟੇ ਦੇ ਸਿਰ ਵਰਗੀਆਂ, ਸਿਰੇ ਦੀਆਂ ਉਪਜਾਊ ਜ਼ਮੀਨਾਂ ਚੁਣ ਰਹੇ ਹੋ ਤੁਸੀਂ, ਤੇ ਇਹਦਾ ਮਤਲਬ ਤੁਸੀਂ ਪੰਜਾਬ ਦੇ ਕਿਸਾਨੀ ਨੂੰ ਸਿੱਧਾ ਕਾਰਪੋਰੇਟ ਹੱਥਾਂ 'ਚ ਦੇ ਰਹੇ ਹੋ। ਇਹ ਤਾਂ ਬੀਜੇਪੀ ਵਾਲਾ ਫਾਰਮੂਲਾ ਜੀ, ਤਿੰਨ ਖੇਤੀ ਕਾਨੂੰਨ ਵਾਲਾ। ਦੂਸਰੇ ਪਾਸੇ 24,000 ਏਕੜ ਨੂੰ ਲੈ ਕੇ ਮਸਲਾ ਬਣਿਆ ਹੋਇਆ, ਜਥੇਬੰਦੀਆਂ, ਰਾਜਨੀਤਿਕ ਧਿਰਾਂ ਸਵਾਲ ਕਰ ਰਹੀਆਂ ਨੇ ਕਿ ਵੀ ਤੁਸੀਂ ਇਹ ਧੱਕਾ ਕਰ ਰਹੇ ਹੋ ਲੈਂਡ ਪੂਲਿੰਗ ਦੇ ਤਹਿਤ, ਇਦਾਂ ਨਹੀਂ ਚੱਲਣ ਦਿਆਂਗੇ ਅਸੀਂ, ਨਹੀਂ ਹੋਣ ਦਿਆਂਗੇ। ਪਰ ਅੱਜ ਪੰਜਾਬ ਸਰਕਾਰ ਨੇ ਤੈਅ ਕਰ ਲਿਆ ਜੀ ਕਿ ਇਕੱਲਾ ਲੁਧਿਆਣਾ ਕਿਉਂ, ਉਸ ਦਾ 19 ਸਾਈਟ, ਕੀ ਬਠਿੰਡਾ, ਕੀ ਪਠਾਨਕੋਟ, ਕੀ ਜਲੰਧਰ, ਕੀ ਲੁਧਿਆਣਾ, ਕੀ ਫਗਵਾੜਾ, ਕੀ ਮੋਗਾ, ਕੀ ਮਾਨਸਾ, ਕੀ ਸੰਗਰੂਰ, ਸਾਰਿਆਂ ਥਾਵਾਂ ਦੇ ਉੱਤੇ 12,000 ਏਕੜ ਤੋਂ ਵੱਧ ਹੋਰ ਜ਼ਮੀਨ acquire ਕਰਨੀ ਹੈ ਜੀ। ਜਿਵੇਂ ਮਤਲਬ ਜਲੰਧਰ 'ਚ 1000 ਏਕੜ ਹੈ, ਹੈ ਨਾ, ਆ ਇੱਧਰ ਸੰਗਰੂਰ 'ਚ 800-900 ਏਕੜ ਹੈ, ਪਟਿਆਲੇ 'ਚ 1000 ਏਕੜ ਤੋਂ ਉੱਪਰ ਹੈ, ਅੰਮ੍ਰਿਤਸਰ 'ਚ 4000 ਏਕੜ ਤੋਂ ਉੱਪਰ ਹੈ। ਐਦਾਂ ਸਾਰੇ ਥਾਵਾਂ ਤੋਂ ਮਿਲਾ ਕੇ 12,000 ਏਕੜ ਤੋਂ ਉੱਪਰ, ਤੇ 24,000 ਏਕੜ ਪਹਿਲਾਂ ਹੈਗੀ ਜੀ ਤੁਹਾਡੀ, ਤੇ ਇਹ ਤਾਂ 36,000 ਏਕੜ ਜ਼ਮੀਨ ਤੁਸੀਂ ਸਿੱਧੀ, ਹੈ ਨਾ, ਕੰਕਰੀਟ ਦਾ ਜੰਗਲ ਉਸਾਰਨ ਲਈ। ਸੋ ਇਹਦਾ ਮਤਲਬ ਜੀ ਤੁਸੀਂ ਇਹਦੇ ਰਾਹੀਂ ਸਰਕਾਰੀ ਖਜ਼ਾਨੇ 'ਚ ਪੈਸਾ ਲਿਆਉਣਾ ਚਾਹੁੰਦੇ ਹੋ। ਤੁਸੀਂ ਕਾਰਪੋਰੇਟ ਘਰਾਣਿਆਂ ਨੂੰ ਜ਼ਮੀਨ ਦੇ ਕੇ ਉਹਨਾਂ ਤੋਂ ਪੈਸਾ ਉਹਦੇ ਨਾਲ ਖਜ਼ਾਨੇ 'ਚ ਆਊਗਾ, ਤਾਂ ਉਹ 'ਚੋਂ ਕੱਢ ਕੇ ਲੋਕਾਂ ਨੂੰ ਚੈੱਕ ਦਿੱਤੇ ਜਾਣਗੇ ਨਾ, ਗ੍ਰਾਂਟਾਂ ਦਿੱਤੀਆਂ ਜਾਣਗੀਆਂ। ਸੋ ਤੁਸੀਂ ਅਗਲੀਆਂ ਗ੍ਰਾਂਟਾਂ ਵੰਡ ਕੇ ਵੋਟਾਂ ਪੱਕੀਆਂ ਕਰਨੀਆਂ। ਫਿਰ ਜਿਹੜੇ ਪਲਾਟ ਕੱਟੇ ਜਾਣਗੇ, ਇੱਥੇ ਤਾਂ ਪੰਜਾਬ ਦਾ ਇਤਿਹਾਸ ਇਹ ਰਿਹਾ ਕਿ ਇੱਥੇ ਚਰਚਾ ਰਹੀ ਹੈ ਜੀ ਕਿ ਸਰਕਾਰ 'ਚ ਰਹਿੰਦਿਆਂ ਆਪਣੇ ਰਸੋਈਏ ਦੇ ਨਾਂ ਤੇ ਖੱਡਾਂ ਲੈ ਲਈਆਂ, ਹੈ ਨਾ, ਮਾਈਨਿੰਗ ਲਈ, ਤੇ ਫਿਰ ਵੀ ਤੁਸੀਂ ਕਿਹੜਾ ਦਿੱਲੀ ਵਾਲਿਆਂ ਦੇ ਨਾਂ ਤੇ ਪਲਾਟ ਲੈਣੇ ਆ, ਕੱਢਣੇ ਆ। ਸੋ ਇਸ ਲਈ ਹੋ ਸਕਦਾ ਜੀ ਕਿ ਆਪਣੇ ਨਿੱਜੀ ਖਰਚੇ ਵੀ ਇੱਧਰੋਂ ਕੱਢੇ ਜਾਣ, ਨਿੱਜੀ ਚੋਣ ਪ੍ਰਚਾਰ ਦਾ ਖਰਚਾ ਵੀ ਇੱਧਰੋਂ ਕੱਢ ਲਿਆ ਜਾਵੇ, ਇਹ ਵੀ ਸਵਾਲ ਖੜਾ। ਸੋ ਕਿੰਨਾ ਖਜ਼ਾਨੇ 'ਚ ਜਾਊ, ਕਿੰਨਾ ਖਿੱਸਿਆਂ 'ਚ ਜਾਊ, ਇਹ ਤਾਂ ਵਕਤ ਦੱਸੂ ਜੀ, ਪਰ ਪੰਜਾਬ ਦੀ ਜ਼ਮੀਨ ਜ਼ਰੂਰ ਜਾ ਰਹੀ ਹੈ।